ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ ਕੀ ਇਸ ਕਰਕੇ ਆਪਾਂ ਸਾਰੇ ਹਣ ਉਠੀਏ ਹੰਬੜਾ ਮਾਰੀਏ ਆਪਣੀ ਨੌਜਵਾਨੀ ਨੂੰ ਇਦਾਂ ਮਰਦਿਆਂ ਨਹੀਂ ਦੇਖ ਸਕਦੇ ਆਪਾਂ ਆਉਣ ਵਾਲੀਆਂ ਪੀੜੀਆਂ ਆਪਣੀ ਨਸ਼ਲ ਕੁਸ਼ੀ ਹੋ ਰਹੀ ਆ ਆਉਣ ਵਾਲੇ ਜਿਹੜੇ ਲੀਡਰਸ਼ਿਪ ਪ੍ਰਾਣੀ ਆ ਤੁਸੀਂ 30 40 25 ਸਾਲ ਤੋਂ ਵੇਖ ਰਹੇ ਜੋ ਉਹਨਾਂ ਦਾ ਉਹਨਾਂ ਦੀ ਪਤਾ ਨਹੀਂ ਕਿ ਕਿਸੇ ਮੁੱਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ ਕਿਉਂ ਕੇਂਦਰ ਸਰਕਾਰ ਤੇ ਸਾਡੀ ਨਸ਼ਲ ਕੁਸ਼ੀ ਕਰਨੀ ਚਾਹ ਰਹੀ ਹੈ ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਦਫਲੀਆਂ ਵਜਾ ਰਹੇ ਆ ਆਪਾਂ ਜੋ ਇੱਕ ਪੰਥਕ ਇਕੱਤਰਤਾ ਇਹ ਇਕੱਠ ਬੁਲਾਇਆ ਸੀ ਉਹ ਤੇ ਤੁਸੀਂ ਸਾਰੇ ਜਣੇ ਆਏ ਹੋ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਪਹਿਲਾਂ ਵੀ ਇਹ ਇਲੈਕਸ਼ਨ ਦੇ ਟਾਈਮ ਵੀ ਬਹੁਤ ਵੱਡਾ ਯੋਗਦਾਨ ਪਾਇਆ ਉਹਦੇ ਵਾਸਤੇ ਵੀ ਧੰਨਵਾਦ ਬਾਕੀ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਸਾਡੇ ਸਿੱਖਾਂ ਦੀ ਕਿੱਡੀ ਦੁਸ਼ਮਣ ਬਣੀ ਹੋਈ ਆ ਉਹ ਸਾਡੇ ਨੌਜਵਾਨੀ ਨੂੰ ਨਸ਼ਿਆਂ 'ਚ ਵੀ ਮਾਰਨਾ ਚਾਹ ਰਹੀ ਆ ਸਾਡੇ ਕਿਸਾਨਾਂ ਨਾਲ ਵੀ ਕੋਈ ਗੱਲ ਨਹੀਂ ਸੁਣ ਰਹੀ ਸਾਡੇ ਹੋਰ ਜੋ ਬੇਅਦਬੀਆਂ ਦਾ ਜੋ ਇਨਸਾਫ ਆ ਉਹ ਉਹ ਨਹੀਂ ਦੇ ਰਹੀ ਜੇ ਦੋ ਦੋ ਸਰਕਾਰਾਂ ਬਦਬੀਆਂ ਦਾ ਇਨਸਾਫ ਵਾਸਤੇ ਬਣੀਆਂ ਪਰ ਉਹ ਜਦੋਂ 24 ਘੰਟੇ ਦਾ ਕਹਿੰਦੇ ਸੀ ਮੁੜ ਕੇ ਹੁਣ ਆ ਪਤਾ ਨਹੀਂ ਢਾਈ ਤਿੰਨ ਸਾਲ ਐ ਸਰਕਾਰ ਨੂੰ ਹੋ ਚਲੇ ਆ ਤੇ ਬੇਅਦਬੀਆਂ ਦਾ ਇਨਸਾਫ ਤੇ ਕੀ ਹੋਣਾ ਸੀ ਦਿਨ ਬਦੇਨ ਹੋਰ ਬੇਅਦਬੀਆਂ ਹੋ ਰਹੀਆਂ ਉਹਦੇ ਵਾਸਤੇ ਜਿਹੜਾ ਇੱਕ ਆਕਾਲ ਤਖਤ ਸਾਹਿਬ ਨੇ ਹੁਕਮਨਾਮਾ ਵੀ ਜਾਰੀ ਕੀਤਾ ਕਿ ਉਥੇ ਹਰੇ ਗੁਰਦੁਆਰੇ ਚ ਜਿਹੜੀ ਆ ਉਹ 24 ਘੰਟੇ ਉਹਦੀ ਕੁਝ ਪਹਿਰੇਦਾਰ ਵੀ ਹੋਣੀ ਚਾਹੀਦੀ ਆ ਤੇ ਉਹ ਉਹਦੇ ਗਾਸ ਰੋਮਣੀ ਕਮੇਟੀ ਉਹਨਾਂ ਵੀ ਲਾਗੂ ਨਹੀਂ ਕਰ ਰਹੀ ਦੂਸਰਾ ਜਿਹੜਾ ਆਪਾਂ ਇਹ ਜਿਹੜੀ ਸਾਡੇ ਕਿਸਾਨਾਂ ਦੀ ਆ ਜਾਂ ਸਾਡੇ ਨੌਜਵਾਨਾਂ ਦੀ ਆ ਸਰਕਾਰ ਕੋਈ ਗੱਲ ਨਹੀਂ ਸੁਣ ਰਹੀ ਹੋਰ ਤੁਸੀਂ ਐਡੀ ਬਹੁਮਤ ਦੇ 바ਬ ਜਿਤਾਉਣ ਦੇ باوجود ਵੀ ਸਰਕਾਰ ਉਹਨਾਂ ਅਮਰਪਾਲ ਨੂੰ ਜਾਂ ਹੋਰ ਉਹਨਾਂ ਦੇ ਜਿਹੜਾ ਸਾਥੀਆਂ ਤੇ ਐਨਐਸਐ ਹੋਰ ਵਧਾ ਰਹੀ ਆ ਉਹਨੂੰ ਛੱਡ ਨਹੀਂ ਰਹੀ ਇਹ ਜਿਹੜਾ ਕੇਸ ਜਿਹੜਾ ਕੇ ਆਪਣੇ ਸਾਰਿਆਂ ਨੂੰ ਇੱਕ ਬਹੁਤ ਵੱਡਾ ਤੁਸੀਂ ਅੱਜ ਵੀ ਬੜਾ ਵੱਡਾ ਯੋਗਦਾਨ ਹੰਬੜਾ ਮਾਰਿਆ ਸਰਕਾਰ ਨੂੰ ਮੇਰੇ ਖਿਆਲ ਕਿ ਤੁਸੀਂ ਜਗਾਉਣ ਵਾਸਤੇ ਕਾਮਯਾਬ ਹੋਗੇ ਹੋਰ ਜਿਹੜੀਆਂ ਆਪਣੀਆਂ ਸਿੱਖ ਸੰਸਥਾਵਾਂ ਤੇ ਜੋ ਆਪਾਂ ਦੇਖ ਰਹੇ ਹਾਂ ਕਿ ਸਾਡੀ ਜੋ ਰਵਾਇਤੀ ਲੀਡਰਸ਼ਿਪ ਸੀ ਇਹ ਸਾਰੀਆਂ ਜਿਹੜੀਆਂ ਸਾਡੇ ਗਾਲ ਗੁਲਾਮੀ ਜਾਂ ਬਿਮਾਰੀਆਂ ਜਾਂ ਨਸ਼ਿਆਂ ਦਾ ਇੱਕ ਪ੍ਰਕੋਪ ਇਹ ਸਾਡੀ ਲੀਡਰਸ਼ਿਪ ਦੀਆਂ ਗਹਿਲੀ ਕਰਕੇ ਆਇਆ ਕਿਉਂਕਿ ਉਹਨਾਂ ਨੇ ਨਾ ਤੇ ਉਹ ਇੱਕ ਹੀ ਧਿਰ ਸੀ ਉਹ ਰਾਜਨੀਤਿਕ ਤੌਰ ਤੇ ਵੀ ਇੱਕ ਕਾਬਲ ਸੀ ਸਰਕਾਰ ਜੀ ਵੀ ਤੇ ਉਹਨਾਂ ਦੇ ਅਧਿਨੀ ਸ਼੍ਰੋਮਣੀ ਕਮੇਟੀ ਸੀ ਤੇ ਉਹਨਾਂ ਨੇ ਇਹ ਇਹ ਧਰਮ ਪ੍ਰਚਾਰ ਦਾ ਹੋਰ ਜਿਹੜੇ ਕੰਮ ਕਰਨੇ ਸੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਚੰਗੀ ਤਰੀਕੇ ਨਾਲ ਕਰਨੀ ਸੀ ਉਹ ਨਾ ਕੀਤੀ ਨਹੀਂ ਉਹਨਾਂ ਨੇ ਜਿਹੜੇ ਗੁਰੂ ਦੋਖੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਮੀਆਂ ਕਰਨ ਵਾਲੇ ਸੀ ਉਹਨਾਂ ਨਾਲ ਯਾਰੀਆਂ ਪਾ ਲੀਆਂ ਉਹਨਾਂ ਨੂੰ ਹਰ ਮੋੜ ਤੇ ਬਚਾਉਣ ਦੀ ਕੋਸ਼ਿਸ਼ ਕੀਤੀ ਉਹ ਜਿਹੜਾ ਜੇ ਤੁਸੀਂ ਸਾਰੇ ਜਾਣੇ ਜਾਣੋ ਕਿ ਉਹਨਾਂ ਨੂੰ ਅੱਜ ਤੱਕ ਵੀ ਹੁਣ بڑے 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 ਖਲਾਸੇ ਹੋ ਰਹੇ ਆ ਕਿ ਉਹ ਉਹ ਕੀ ਕੀ ਹੁੰਦਾ ਰਿਹਾ ਸਾਰੇ ਜਾਨੇ ਮਿਲਜੋਲ ਕੇ ਚਲਦੇ ਰਹੇ ਤੇ ਸਿੱਖ ਕੌਮ ਨਾਲ ਤਰੋ ਘਮਾਉਂਦੇ ਰਹੇ ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਆ ਰਹੀਆਂ ਤੇ ਹੁਣ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਆਪਾਂ ਜਿਹੜੀ ਰਵਾਇਤੀ ਲੀਡਰਸ਼ਿਪ ਤੋਂ ਕਿਸ ਤਰੀਕੇ ਨਾਲ ਖੇੜਾ ਛੜਾਈਏ ਆਪਾਂ ਨੂੰ ਹੁਣ ਨੌਜਵਾਨਾਂ ਨੂੰ ਨੌਜਵਾਨ ਆਗੂਆਂ ਨੂੰ ਅੱਗੇ ਲੈ ਕੇ ਆਈਏ ਇਹ ਇਹ ਤੁਸੀਂ ਸਾਰੇ ਇੱਕ ਅਮਰਪਾਲ ਠੀਕ ਹੈ ਕਿ ਉਹ ਜੇਲ੍ਹ ਚ ਆ ਪਰ ਤੁਸੀਂ ਵੀ ਸਾਰੇ ਅਮਰਪਾਲ ਦੀ ਜਗਾ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਹੋ ਜੋ ਤੁਸੀਂ ਵੀ ਤਕੜੇ ਹੋ ਨੌਜਵਾਨੋ ਤੁਸੀਂ ਰਾਜਨੀਤੀ ਚ ਵੀ ਅੱਗੇ ਆਓ ਤੁਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣ ਵਾਲੀ ਆ ਉਹ ਚ ਵੀ ਵੱਧ ਚੜ ਕੇ ਅੱਗੇ ਆਓ ਤੇ ਜਿਹੜਾ ਕਿ ਆਪਾਂ ਇਹ ਜੋ ਇਹ ਹੋ ਰਿਹਾ ਸਾਡੇ ਸਮਾਜ ਚ ਜੋ ਨਸ਼ਿਆਂ ਦਾ ਵਰਤਾਰਾ ਵਾ ਜਾਂ ਸਾਡੀ ਰਾਜਨੀਤਿਕ ਜਿਹੜੀ ਕ腐ਸ਼ਨ ਆ ਇਹੋ ਜਿਹਾ ਕਿ ਗੱਦੀ ਦਾ ਹੀ ਇੱਕ ਚਸਕਾ ਰਹਿ ਗਿਆ ਬਾਕੀ ਕੋਈ ਸਾਡੇ ਸਾਡੇ ਨਾਲ ਜੋ ਮਰਜ਼ੀ ਵਾਪਰਦਾ ਰਹੇ ਸਾਡੇ ਲੀਡਰਸ਼ਿਪ ਨੂੰ ਕੋਈ ਵੀ ਉਹਦੀ ਚਿੰਤਾ ਨਹੀਂ ਕੀ ਇਸ ਕਰਕੇ ਆਪਾਂ ਸਾਰੇ ਉਨ ਉਠੀਏ ਹੰਬੜਾ ਮਾਰੀਏ ਆਪਣੀ ਨੌਜਵਾਨੀ ਨੂੰ ਇਦਾਂ ਮਰਦਿਆਂ ਨਹੀਂ ਦੇਖ ਸਕਦੇ ਆਪਾਂ ਆਉਣ ਵਾਲੀਆਂ ਪੀੜੀਆਂ ਆਪਣੀ ਨਸ਼ਲ ਕੁਸ਼ੀ ਹੋ ਰਹੀ ਆ ਆਉਣ ਵਾਲੇ ਇਹ ਪੁਹੇਖ ਚ ਆਪਾਂ ਕੀ ਆਪਾਂ ਆਪਣਾ ਕੀ ਰੋਲ ਨਿਭਾ ਕੇ ਗਏ ਆ ਉਹ ਵੀ ਵੀ ਵੇਖਿਆ ਜਾਣਾ ਵਾ ਇਸ ਕਰਕੇ ਆਪਾਂ ਆਪਣੀਆਂ ਦੇ ਜਿੰਦਗੀਆਂ ਠੀਕ ਲੰਘ ਜਾਣ ਗਿਆ ਪਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹਦੇ ਵਾਸਤੇ ਸਾਡਾ ਪਾਣੀ ਵੀ ਨਾ ਰਿਹਾ ਅੱਜ ਦਾ ਹੁਣ ਅਲੱਖਾ ਸੁਧਾਨਾ ਜੀ ਹੋਰ ਬਿਲਾਰੇ ਵੀ ਬੋਲ ਕੇ ਗਏ ਅਸੀਂ ਹਵਾ ਆਪਣੀ ਨੂੰ ਵੀ ਬਰਬਾਦ ਕਰ ਲਿਆ ਅਸੀਂ ਹਵਾ ਨੂੰ ਵੀ ਧਰਤੀ ਨੂੰ ਵੀ ਮਿੱਟੀ ਨੂੰ ਵੀ ਸਭ ਕੁਝ ਅਸੀਂ ਸਭ ਬਰਬਾਦ ਕਰ ਲਿਆ ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਾਗਣਾ ਪਊਗਾ ਆਪਾਂ ਨੂੰ ਦੁਬਾਰਾ ਸੋਚਣਾ ਪਊਗਾ ਤੇ ਉਹ ਇਹ ਸਾਰੀਆਂ ਚੀਜ਼ਾਂ ਵਾਸਤੇ ਧਿਆਨ ਦੇਣ ਦੀ ਆਪਣਾ ਖੇਤੀ ਮਾਡਲ ਜਾਂ ਹੋਰ ਜਿਹੜੀਆਂ ਚੀਜ਼ਾਂ ਪਾਣੀ ਦੀ ਘਟ ਵਰਤੋਂ ਵਾਲੀਆਂ ਫਸਲਾਂ ਹੋਰ ਵਾਤਾਵਰਣ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਰੁੱਖ ਜੇ ਜਿਹੜੇ ਨਸ਼ਿਆਂ ਦੇ ਜਿਹੜਾ ਵੱਧ ਰਿਹਾ ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਈ ਵੱਡੀ ਲਹਿਰ ਪੈਦਾ ਕਰਕੇ ਸਰਕਾਰ ਨੂੰ ਵੀ ਮਜਬੂਰ ਕਰੀਏ ਤੇ ਆਪ ਵੀ ਅੱਗੇ ਮੋਰੇ ਹੋ ਕੇ ਕੋਈ ਧਰਮ ਪ੍ਰਚਾਰ ਦੀ ਕੋਈ ਖਾਲਸਾ ਵੀ ਹੀਰ ਵਾਂਗੂ ਆਪਾਂ ਲਹਿਰ ਖੜੀ ਕਰੀਏ ਕਿ ਜਿਹੜੀ ਸਾਡੀ ਨੌਜਵਾਨੀ ਨੂੰ ਮੋੜ ਕੇ ਫੇਰ ਉਹਨਾਂ ਦਾ ਮੂੰਹ ਆਨੰਦਪੁਰ ਵਾਲੇ ਪਾਸੇ ਕਰੇ ਇਹ ਸਾਰੀਆਂ ਚੀਜ਼ਾਂ ਤਾਂ ਹੀ ਸੰਭਵ ਆ ਜੇ ਅਸੀਂ ਇੱਕੋ ਵਾਂਗੇ ਤੇ ਕਿਉਂ ਸਾਡੀ ਜਿਹੜੀ ਲੀਡਰਸ਼ਿਪ ਪ੍ਰਾਣੀ ਆ ਵੀ ਤੁਸੀਂ 30 40 25 ਸਾਲ ਤੋਂ ਵੇਖ ਰਹੇ ਜੋ ਉਹਨਾਂ ਦਾ ਉਹਨਾਂ ਦੇ ਪਤਾ ਨਹੀਂ ਕਿ ਕਿਸੇ ਮਸਲੇ ਤੇ ਵੀ ਸਹਿਮਤੀ ਨਹੀਂ ਹੋ ਰਹੀ ਕਿਉਂ ਕੇਂਦਰ ਸਰਕਾਰ ਤੇ ਸਾਡੀ ਨਸ਼ਲ ਕੁਸ਼ੀ ਕਰਨੀ ਚਾਹੀ ਰਹੀ ਪਰ ਸਾਡੇ ਲੀਡਰ ਵੀ ਆਪੋ ਆਪਣੀਆਂ ਦਫਲੀਆਂ ਵਜਾ ਰਹੇ ਆ ਇਸ ਕਰਕੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਮਜੂਰ ਕਰੀਏ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਅਕਾਲ ਤਖਤ ਦੀ ਗਵਾਹੀ ਚ ਇੱਕ ਝੰਡੇ ਥੱਲੇ ਇਕੱਠੇ ਹੋਈਏ ਉਹਦੇ ਵਾਸਤੇ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਘਰ ਘਰ ਪਿੰਡ ਪਿੰਡ ਤੱਕ ਪਹੁੰਚ ਜ਼ਿਲ੍ਹੇ ਜ਼ਿਲ੍ਹੇ ਤੱਕ ਪਹੁੰਚ ਕਰਾਂਗੇ ਤੇ ਤੁਸੀਂ ਆਪਣੇ ਸਾਰੇ ਜਣੇ ਜਿਹੜੇ ਯੋਗ ਵਾਗੂ ਆਪਣਾ ਲੱਭੀਏ ਤੇ ਜਿਹੜੇ ਉਹਨਾਂ ਦੇ ਹੱਥ 'ਚ ਆਪਣੀ ਵਾਗ ਡੋਰ ਲਈਏ ਜਿਹੜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਵੀ ਆਉਣੀ ਆ ਉਹਦੇ ਵਾਸਤੇ ਵੀ ਅਸੀਂ ਤੁਹਾਡੇ ਸਾਰੇ ਚਰਨਾਂ 'ਚੋਂ ਅਪੀਲ ਕਰਦੇ ਕਿ ਅਸੀਂ ਵੀ ਤੁਹਾਡੇ ਕੋਲ ਪਹੁੰਚਾਂਗੇ ਤੇ ਤੁਸੀਂ ਵੀ ਜਿਹੜੇ ਇਸ ਸੇਵਾ ਕਰਨੀ ਚਾਹ ਰਹੇ ਆ ਉਹ ਵੀ ਸਾਡੇ ਨਾਲ ਸੰਪਰਕ ਕਰਨ ਤੇ ਆਪਾਂ ਕੋਈ ਚੰਗੇ ਜਿਹੜੇ ਯੋਗ ਧਰਮੀ ਪੁਰਸ਼ ਜਿਹੜੇ ਸਿੱਖ ਪੰਥ ਦੀ ਗੱਲ ਜੁਰਤਨਾ ਕਰ ਸਕਦੇ ਹੋਣ ਉੱਤੇ ਪਹਿਰਾ ਦੇ ਸਕਦੇ ਹੋਣ ਜਿਹੜੇ ਧਰਮ ਪਰਵਰਤਨ ਜੋ ਹੋ ਰਿਹਾ ਜਾਂ ਇਹੋ ਜੀਆਂ ਚੀਜ਼ਾਂ ਜੋ ਨਸ਼ਿਆਂ ਦਾ ਕਹਿਰ ਵਾਪਰ ਰਿਹਾ ਉਹਨੂੰ ਆਪਾਂ ਰੋਕ ਸਕੀਏ ਤੇ ਆਪਣੀ ਜਿਹੜੀ ਸਿੱਖੀ ਦੀ ਨਿਆਰੀ ਹੋੰਦਿਆ ਉਹਨੂੰ ਬਰਕਰਾਰ ਰੱਖ ਸਕੀਏ ਇਹ ਇਹ ਜਿਹੜੀਆਂ ਸਾਰੀਆਂ ਇਹ ਬੇਨਤੀਆਂ ਤੁਹਾਡੇ ਚਰਨਾ ਚ ਬਾਕੀ ਇਹ ਚੀਜ਼ ਆ ਕਿ ਸਾਸੀ ਸ੍ਰੀ ਆਕਾਰ ਬਾਕੀ ਤੁਹਾਡਾ ਫਿਰ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਇਹਨੇ ਗਰਮੀ ਹੋਣ ਦੇ ਬਾਵਜੂਦ ਇਹ ਇੰਨਾ ਬਰਸਾਤ ਦਾ ਮੌਸਮ ਹੋਣ ਦੇ ਬਾਵਜੂਦ ਵੀ ਭੱਤੀ ਤੁਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਛੱਡ ਕੇ ਹਰਿਆਣੇ ਤੋਂ ਰਾਜਸਥਾਨ ਤੋਂ ਕਿੱਥੋਂ-ਕਿੱਥੋਂ ਪਹੁੰਚੇ ਹੋ ਤੁਹਾਡਾ ਇੱਕ-ਇੱਕ ਕਦਮ ਸਾਡੇ ਸਿਰ ਮੱਥੇ ਤੇ ਇਥੇ ਇੱਕ ਦੋ ਹਾਲਾਤ ਇਦਾਂ ਸੀ ਇੱਕ ਪਹਿਲੀ ਵਾਰ ਨਹੀਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਆ ਸਾਂ ਇਥੇ ਪ੍ਰਬੰਧਾਂ ਦੀ ਵੀ ਬੜੀ ਘਾਟ ਕਈ ਚੀਜ਼ਾਂ ਰੇ ਆ ਗਏ ਆਣ ਗਏ ਉਹਦੇ ਵਾਸਤੇ ਵੇਸੀ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਤਕਲੀਫ ਚਲਣੀ ਪਈ ਤੇ ਤੁਸੀਂ ਆਪਣੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਇਹ ਸਾਰਾ ਕੁਝ ਸਹਿਣ ਕੀਤਾ ਤੇ ਆਪਾਂ ਸਾਰੇ ਜਣੇ ਨਾਲ ਮੁਲ ਕੇ ਇਹ ਹੰਬੜਾ ਮਾਰੀਏ ਕਿ ਆਪਾਂ ਜੋ ਆਪਣੀ ਹਉਮੇ ਹੰਕਾਰ ਤਿਆ ਕੇ ਖਾਲਸਾ ਪੰਥ ਦੀ ਗੁਰੂ ਪਾਸ਼ਾ ਦੀ ਚੜ੍ਹਦੀ ਕਲਾ ਖਾਲਸੇ ਦੇ ਬੋਲ ਬਾਲੇ ਲਈ ਆਪਾਂ ਸਾਰੇ ਜਣੇ ਕੰਮ ਕਰੀਏ ਇਨੀਆਂ ਗਬੀਨਤੀਆਂ ਪ੍ਰਵਾਨ ਕਰਿਓ ਹੋਈ ਭੁੱਲ ਚੁੱਕਲੀ ਮਾਫੀ ਚਾਹੁੰਦੇ ਆ